ਕਦੇ ਵੀ ਪੰਪਾਂ ਜਾਣਾ ਹੀ ਕਿਸੇ ਦੇ। ਜਿਹੜੀ ਗੱਲ ਹੈਗੀ ਸੀ ਵੀ ਛੱਡ ਮੇਰੀ ਬਾਂਹ, ਆਪਣਾ ਹਿਸਾਬ ਲਾ ਲਈ। ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀ। ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ, ਇੱਕ ਭੁਲੇਖੇ ਨੇ, ਇੱਕ ਵਹਿਮ ਨੇ। ਕਿ ਤੂੰ ਉੱਥੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ, ਬਹੁਤ ਕੰਮ ਖਰਾਬ ਹੋ ਜਾਂਦਾ। ਛੱਡ ਮੇਰੀ ਬਾਂਹ ਤੇ ਨਹੀਂ ਆਪਣਾ ਹਿਸਾਬ ਲਾ ਲਈ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਇੱਕ ਕੋਈ ਜਿਹੜਾ ਹੋਇਆ ਸੀ ਹੰਗਾਮਾ ਹਨਾ, ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਆਪਣਾ ਹਿਸਾਬ ਲਾ ਲਈ। ਭੈਣੇ ਤੈਨੂੰ ਸਲੂਟ ਹੈ, ਤੂੰ ਜਿਉਂਦੀ ਵਸਦੀ ਰਹੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਦੀ ਡਿਊਟੀ ਤੇ ਹੈ, ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ ਹਨਾ, ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਬਾਂਹ ਫੜੀ, ਲੇਡੀ ਕਾਂਸਟੇਬਲ ਨੇ ਹਨਾ, ਉਹਨੇ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਪੰਜਾਬ ਦੀ ਸ਼ੇਰਨੀ, ਠੀਕ ਹੈ, ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੀਆਂ ਨੇ ਆਪਣਾ ਹੱਕ ਲੜਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਲਿਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹ ਤੇ ਵੀ ਕਾਰਵਾਈ ਹੋ ਜਾਂਦੀ ਹੈ। ਉਹ ਭੈਣ ਨੇ ਆਪਣੀ ਡਿਊਟੀ।